ست شری اکال جی، تسیں NZ Punjabi news ਦੇ ਨਾਲ ਜੁੜੇ ਹੋ۔ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਇਸ ਮੌਕੇ ਮੇਰੇ ਨਾਲ ਪਾਕਿਸਤਾਨ ਕਬੱਡੀ ਪਲੇਅਰ ਜਿਹੜੇ ਹੈਗੇ ਨੇ, ਉਹ ਖੜ੍ਹੇ ਹੈਗੇ ਨੇ ਤੇ ਨਾਲ ਮੇਰੇ ਇਧਰਲੇ ਪਾਸੇ ਬਿਲਾਲ ਗਿੱਲ ਹੋਣੀ, ਕੈਪਟਨ ਜਿਹੜੇ ਹੈਗੇ ਨੇ, ਟੀਮ ਨੂੰ ਜਿਹੜਾ ਇਕੱਠਾ ਕਰਕੇ ਰੱਖਦੇ ਹੈਗੇ ਆ, ਸਾਰੀ ਇਹਨਾਂ ਦੀ ਦੇਖ ਰੇਖ ਦੇ ਥੱਲੇ ਚੱਲਦੇ ਹੈਗੇ ਆ। ਇਹਨਾਂ ਦੇ ਨਾਲ ਆਦਲ ਗਿੱਲ ਤੇ ਰਾਣਾ ਅਲੀ ਸ਼ਾਨ ਤੇ ਅਲੀ ਬੈਂਸ ਹੋਣੀ ਜਿਹੜੇ ਹੈਗੇ ਆ ਮੌਜੂਦ ਹੈਗੇ ਨੇ। ਬਿਲਾਲ ਗਿੱਲ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਿਲਾਲ ਜੀ, ਬਹੁਤ ਬਹੁਤ ਸਵਾਗਤ ਹੈ NZ Punjabi news ਦੇ ਉੱਤੇ।
ਜੀ, ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। Thank you ਭਾਜੀ, ਬਹੁਤ ਬਹੁਤ ਜੀ ਤੁਹਾਡਾ।
ਬਿਲਾਲ ਜੀ, ਕਹਿੰਦੇ ਵੀ ਜਦੋਂ ਬਿਲਾਲ ਗਿੱਲ ਆਉਂਦਾ ਆ ਤਾਂ ਸਾਰੇ ਕਬੱਡੀ ਖਿਡਾਰੀ ਜਿਹੜੇ ਆ ਟੀਮ ਦੇ, ਪਾਕਿਸਤਾਨ ਟੀਮ ਦੇ ਐਨ ਜੁੜ ਕੇ ਖੇਲਦੇ ਹੈਗੇ ਆ। ਕਿੱਦਾਂ ਟੀਮ ਨੂੰ ਇਕੱਠੇ ਕਰਕੇ ਰੱਖਦੇ ਹੋ?
ਪਹਿਲੋਂ ਤਾਂ ਭਾਜੀ thank you ਆ ਪਲੇਅਰਾਂ ਦਾ, ਜਿਹੜੇ ਇੱਕ ਭਰਾ ਬੰਦੀ ਬਣ ਕੇ ਆਪਾਂ ਤੁਰੇ ਆਂ, ਇੱਕ ਟੀਮ ਬਣ ਕੇ ਤੁਰੇ ਆਂ। ਲੇਕਿਨ ਉਹ ਵੀ ਆਪਣੇ ਨਾਲ ਪਿਆਰ ਕਰਦੇ, ਆਪਾਂ ਵੀ ਕਰਦੇ ਆਂ, ਤਾਂ ਕਰਕੇ ਸਾਰਾ ਕੁਝ ਚੱਲਣ ਡਿਆ। ਹਾਂਜੀ ਵੀਰ।
ਕਿਉਂਕਿ ਮੇਨ ਉਹੀ ਹੁੰਦਾ ਨਾ ਕਿ ਕੈਪਟਨ ਨੇ ਪੂਰੀ ਟੀਮ ਨੂੰ ਲੈ ਕੇ ਨਾਲ ਚੱਲਣਾ ਹੁੰਦਾ ਆ। ਜੇ ਹੁਣ ਪਿਛਲੇ ਸੀਜ਼ਨ ਦੀ ਗੱਲ ਕੀਤੀ ਜਾਵੇ, ਜਿਹੜਾ ਹੁਣ ਚੱਲ ਰਿਹਾ ਹੈਗਾ, ਕੱਲ੍ਹ ਨੂੰ ਇੱਕ ਤਰੀਕੇ ਦੇ ਨਾਲ ਫਾਈਨਲ ਪੂਰਾ ਵੱਡਾ ਕੱਪ ਜਿਹੜਾ ਹੈਗਾ ਉਹ ਹੋਣਾ ਹੈਗਾ ਆ। ਪਾਕਿਸਤਾਨ ਦੀ ਟੀਮ ਕਿੱਦਾਂ, ਕਿਹੜੇ ਮੁਕਾਮ ਦੇ ਉੱਤੇ ਆਪਣੇ ਆਪ ਨੂੰ ਦੇਖ ਰਹੀ ਆ?
ਭਾਜੀ, ਮਿਹਨਤ ਸਾਰਿਆਂ ਕੀਤੀ ਆ, ਆਪਾਂ ਵੀ ਕੀਤੀ ਆ, ਤੇ ਹਰ ਬੰਦੇ ਦੀ ਖਵਾਹਿਸ਼ ਹੁੰਦੀ ਆ ਕਿ ਮੈਂ ਹੀ ਵਿਨ ਕਰਾਂ। ਆਪਣੀ ਵੀ ਇਸੇ ਤਰ੍ਹਾਂ ਸਾਰੀ ਟੀਮ ਦੀ ਖਵਾਹਿਸ਼ ਆ, ਅਸੀਂ ਵਿਨ ਕਰੀਏ। ਬਾਕੀ ਉਹ ਰੱਬ ਨੇ ਨਵਾਜ਼ਣਾ ਆ ਇਸ ਗਰਾਊਂਡ ਦੇ ਵਿੱਚ ਕਿ ਕਿਹਨੂੰ ਦੇ ਕੇ ਰੱਬ ਕੀ ਤੋਰਦਾ। ਤੇ ਆਪਣੀ ਦੁਆ ਇਹੀ ਆ, ਅਰਦਾਸ ਇਹੀ ਆ ਕਿ ਕਿਸੇ ਦੇ ਸੱਟ ਫੇਟ ਨਾ ਲੱਗੇ। ਇੱਜ਼ਤ ਜ਼ਿੱਲਤ ਜੋ ਵੀ ਆ, ਉਹ ਰੱਬ ਦੇ ਹੱਥ 'ਚ ਆ, ਲੇਕਿਨ ਜਿੱਦਾਂ ਪਲੇਅਰ ਹੱਸੀ ਖੁਸ਼ੀ ਸਾਰੀ ਟੀਮਾਂ ਦੇ ਹੋਣ, ਉੱਦਾਂ ਹੀ ਹੱਸੀ ਖੁਸ਼ੀ ਜਾਣ। ਤੇ ਬਾਕੀ ਆਪਣਾ ਤੇ ਖਵਾਹਿਸ਼ ਇਹੀ ਹੈ ਕਿ ਆਪਾਂ ਵਿਨ ਕਰੀਏ। ਹਾਂਜੀ।
ਤੇ ਜੇ ਆਪਣਾ ਬਿਲਾਲ ਜੀ ਗੱਲ ਕੀਤੀ ਜਾਵੇ, ਤੁਹਾਡੇ ਧਾਵੀ ਜਿਹੜੇ ਹੈਗੇ ਨੇ ਜਾਂ ਜਿਹੜੇ ਤੁਹਾਡੇ ਸਟਾਪਰ ਹੈਗੇ ਨੇ, ਕਿੱਦਾਂ ਫਾਰਮ ਦੇ ਵਿੱਚ ਆ ਪੂਰਾ?
ਭਾਜੀ, ਆਪਣੇ ਕੋਲ ਸਟਾਪਰ ਵੀ ਪੂਰੇ ਵਧੀਆ ਨੇ ਤੇ ਰੇਡਰ ਵੀ ਪੂਰੇ ਵਧੀਆ ਨੇ, ਤੇ ਉੱਤੋਂ ਸਾਡੀ ਟੀਮ ਵੀ ਆਪਸ 'ਚ ਮਤਲਬ ਤਾਲਮੇਲ ਨਾਲ ਚੱਲਦੀ ਆ। ਤੇ ਗੱਲ ਇਹ ਹੀ ਆ ਕਿ ਗੱਲ ਬਾਰ-ਬਾਰ ਹੋਈ ਜਾਂਦੀ ਕਿ ਮਤਲਬ ਇਹ ਗਰਾਊਂਡ ਰੱਬ ਨੇ ਬਖਸ਼ਣਾ ਆ ਕਿ ਰੱਬ ਕਿਹਨੂੰ ਦਿੰਦਾ। ਬਾਕੀ ਜੇ ਅਗਰ ਟੀਮ ਦੀ ਗੱਲ ਕੀਤੀ ਜਾਏ ਤੇ ਟੀਮ ਸਾਡੀ A1 ਆ ਤੇ ਹੈ ਵੀ ਪੂਰੀ ਤਿਆਰੀ 'ਚ ਆ, ਤੇ ਬਾਕੀ ਤੁਹਾਡੇ ਭਰਾਵਾਂ ਸਾਰਿਆਂ ਦੀ ਦੁਆ ਹੋਈ ਤੇ ਰੱਬ ਰਹਿਮਤ ਵੀ ਕਰੂਗਾ ਇਨਸ਼ਾਅੱਲਾ।
ਜੇ ਥੋੜ੍ਹੇ ਪਲੇਅਰਾਂ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਧਾਵੀ ਆ ਤੇ ਕਿਹੜੇ ਕਿਹੜੇ ਜਾਫੀ ਹੈਗੇ ਆ?
ਜਾਫੀ ਭਾਜੀ ਰਾਣਾ ਅਲੀ ਸ਼ਾਨ ਆ, ਮੈਂ ਆਪ ਆ, ਅਲੀ ਜ਼ਫਰ ਕੰਬੋਹ ਆ, ਬਾਸਤ ਟਾਰਜ਼ਨ ਆ, ਉਸ ਤੋਂ ਬਾਅਦ ਭਾਜੀ ਜ਼ਫਰ ਚੈਨੀ ਆ, ਨਫੀਸ ਗੁੱਜਰ ਆ ਤੇ ਗੁਲਾਮ ਫਰੀਦ ਟੋਕਾ ਆ। ਤੇ ਜਿਹੜੇ ਰੇਡ ਲਾਈਨ ਆ, ਉਹ ਸਾਡੀ ਆ ਆਦਲ ਗਿੱਲ ਆ, ਕਲੀਮ ਉੱਲਾ ਜੱਟ ਆ, ਬਿਲਾਲ ਮੋਹਸਨ ਢਿੱਲੋਂ ਆ। ਉਸ ਤੋਂ ਬਾਅਦ ਮੁੰਡਾ ਕਾਸ਼ੀ ਬਲੋਚ ਆ, ਉਹ ਨਵਾਂ ਅਜ ਹੀ ਉਤਰਨ ਡਿਆ ਆ। ਤੇ ਨਾਲ ਉਹਦੇ ਭਾਜੀ ਸਲਾਨ ਵੱਟੂ ਆ, ਉਮਰ ਗੁੱਜਰ ਆ, ਜਾਬਰ ਕੰਬੋਹ ਆ ਤੇ ਰਾਣਾ ਆਤੀ। ਹਾਂਜੀ ਭਾਜੀ।
ਤੇ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਕਹਿੰਦੇ ਵੀ ਕਈ ਤੁਹਾਡੇ ਪਲੇਅਰ ਜਿਹੜੇ ਹੈਗੇ ਆ ਬੜੇ ਪਤਲੇ ਜਿਹੇ ਆ ਤੇ ਹੱਥਾਂ 'ਚੋਂ ਹੀ ਨਿਕਲ ਜਾਂਦੇ ਆ।
ਉਹ ਜ਼ਿਆਦਾ ਭਾਜੀ ਆਪਣਾ ਕਲੀਮੁੱਲਾ ਹੀ ਆ, ਸਪੀਡ ਸਟਾਰ
ਕਰੀਮੁੱਲਾ ਦੀ ਗੱਲਬਾਤ ਇਹ ਚੱਲਦੀ, ਕਹਿੰਦੇ ਵੀ ਇਹ ਦੇਖਣ ਨੂੰ ਤਾਂ ਬੜਾ ਹਲਕਾ ਜਿਹਾ ਲੱਗਦਾ ਆ, ਪਰ ਇਹ ਐਦਾਂ ਜਾਂਦਾ ਆ ਕਿ ਹਵਾ ਬਣ ਕੇ ਤੇ ਹਵਾ ਬਣ ਕੇ ਵਾਪਸ ਆ ਜਾਂਦਾ।
ਹਾਂਜੀ ਭਾਜੀ, ਇਸ ਗੱਲ 'ਚ ਉਹ ਟਾਪ ਕਲਾਸ 'ਚ ਜਾਣ ਡਿਆ, ਕੋਈ ਸ਼ੱਕ ਨਹੀਂ। ਬਾਕੀ ਇਹ ਕਿ ਮੁੰਡਾ ਵੀ ਵਧੀਆ ਆ। ਹਾਂਜੀ, ਨੇਚਰ ਵਾਈਜ਼ ਵੀ ਬੜਾ ਵਧੀਆ ਆ ਤੇ ਜੇ ਗੇਮ ਤੇ ਫਿਰ ਰੱਬ ਨੂੰ ਨਵਾਜ਼ੀ ਆ, ਉਹ ਤੇ ਸਾਰੇ ਵੇਂਹਦੇ ਆ।
ਤੇ ਹੁਣ ਕੱਲ੍ਹ ਵਾਸਤੇ ਜਿਹੜਾ ਮੈਚ ਸ਼ੁਰੂ ਹੋਣਾ ਆ, ਉਹਦੇ ਵਿੱਚ ਪਹਿਲੇ ਮੈਚਾਂ ਦੇ ਵਿੱਚ ਕਿਹੜੀ ਕਿਹੜੀ ਟੀਮ ਖੇਡ ਰਹੀ ਹੈ? ਫਿਰ ਉਹ ਤੋਂ ਸੇਮ ਹੀ ਸਾਰੇ ਪਲੇਅਰ ਖੇਡਣਗੇ?
ਹਾਂਜੀ ਭਾਜੀ, ਟੀਮ ਉਹ ਮੈਚ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਆਪਾਂ ਮੁੰਡੇ ਖਿਲਾਰਨੇ ਆ। ਅੱਛਾ। ਉਹ ਹੁਣ ਜਿਹਦੇ ਨਾਲ ਜਿੱਦਾਂ ਮੈਚ ਨਿਕਲੂਗਾ, ਉਸ ਹਿਸਾਬ ਨਾਲ ਹੀ ਮੁੰਡੇ ਖਲੋਣਗੇ ਭਾਜੀ। ਬਾਕੀ ਟੀਮ ਵਿੱਚ ਮੇਰਾ ਤੇ ਜਿਹੜਾ ਕਿਰਦਾਰ ਹੈ ਹੀ ਹੈ, ਸਭ ਤੋਂ ਬਹੁਤਾ ਕਿਰਦਾਰ ਉਹ ਆਪਾਂ ਦੱਸ ਦਈਏ ਕਿ ਭਾਈ ਬਾਸੀ ਦਾ ਆ, ਉਹਨਾਂ ਦਾ ਹੀ ਟਿੱਲ ਲੱਗਦਾ ਆ। ਆਪਣਾ ਤੇ ਚਲੋ ਜਿਹੜਾ ਹੈ ਹੀ ਹੈ ਆ। ਜੇ ਸਹੀ ਟੀਮ ਇੱਥੋਂ ਤੱਕ ਜਿਹੜੀ ਏ ਕਲਾਸ ਹੁੰਦੀ ਆ, ਉਹ ਭਾਈ ਮਨਜਿੰਦਰ ਬਾਸੀ ਦਾ ਹੀ ਕੰਮ ਆ। ਲਿਆਉਣ ਦੇ ਵਿੱਚ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ ਆ। ਚਲੋ ਲੱਭ ਸਾਨੂੰ ਜਾਂਦਾ, ਇਹ ਵੀ ਵਧੀਆ ਆ, ਲੇਕਿਨ ਭਾਈ ਬਾਸੀ ਦਾ ਬੜਾ ਹੱਥ ਹੈ ਭਾਜੀ। ਹਾਂਜੀ।
ਨਹੀਂ, ਇਹ ਤਾਂ ਹੈਗਾ ਕਿ ਜਿਹੜੇ ਪ੍ਰਮੋਟਰ ਹੈਗੇ ਨੇ, ਸਾਰਿਆਂ ਨੂੰ ਇਕੱਠੇ ਕਰਕੇ ਚੱਲਦੇ ਹੈਗੇ ਨੇ ਤੇ ਵਧੀਆ ਗੇਮਾਂ ਜਿਹੜੀਆਂ ਹੈਗੀਆਂ ਚੱਲਦੀਆਂ ਹੈਗੀਆਂ ਬੜੇ ਲੰਬੇ ਸਮੇਂ ਤੋਂ। ਹੁਣ ਲਗਭਗ 3 ਸਾਲ ਹੋ ਗਏ ਪਾਕਿਸਤਾਨ ਟੀਮ ਨਿਊਜ਼ੀਲੈਂਡ ਆ ਰਹੀ ਹੈਗੀ ਆ, ਵਧੀਆ ਇੱਕ ਤਰੀਕੇ ਦੇ ਨਾਲ ਗੱਲਬਾਤ ਬਣੀ ਹੋਈ ਹੈਗੀ ਆ।
ਭਾਜੀ, ਜੇ ਅਗਰ ਟੀਮ ਦੀ ਗੱਲ ਕਰੀਏ, ਆ ਕੇ ਜਿਹੜੀ ਵਧੀਆ ਬਣ ਕੇ ਖੇਡੀ ਆ, ਉਹ ਨਿਊਜ਼ੀਲੈਂਡ 'ਚ ਖੇਡੀ। ਵੇਖੋ, ਕੱਲ੍ਹ ਨੂੰ ਬਾਕੀ ਆ ਭਰਾ ਕਈ ਫਿਰ ਟਿਕਟੋਕਰ ਲੱਗੇ ਲੁੱਗੇ ਰਹਿੰਦੇ, ਚਲੋ ਕੋਈ ਚੱਕਰ ਨਹੀਂ, ਲੇਕਿਨ ਸਾਰੀ ਦੁਨੀਆ ਨੂੰ, ਪੂਰੇ ਵਰਲਡ ਨੂੰ ਦੇਖਦਾ। ਤੇ ਇਹ 'ਚ ਭਾਈ ਬਾਸੀ ਦਾ ਬੜਾ ਮਤਲਬ ਐਫਰਟ ਹੈ ਇਹਦੇ ਵਿੱਚ। ਐਫਰਟ ਇੱਦਾਂ ਆ ਕਿ ਬਾਸੀ ਭਾਈ ਦੀ, ਉਹ ਮੇਰੇ ਉੱਤੇ ਚਲੋ ਯਕੀਨ ਕਰਦੇ, ਚਲੋ ਉਹਨਾਂ ਦਾ ਧੰਨਵਾਦ। ਪਰ ਲੇਕਿਨ ਟੀਮ ਵੱਲੋਂ ਜੇ ਅਗਰ ਹੁਣ ਮੈਨੂੰ ਇੱਕ ਪਲੇਅਰ ਦੀ ਲੋੜ ਬਣੀ ਸੀ, ਆਪਾਂ ਖੜ੍ਹੇ ਪੈਰ ਭਾਜੀ ਦਾ ਤਰਲਾ ਮਾਰਿਆ, ਉਹਨਾਂ ਦਾ ਵੀਜ਼ਾ ਮੈਨੂੰ ਰਿਫਿਊਜ਼ ਹੋ ਗਿਆ ਸੀ। ਤੇ ਉਹੀ ਬੰਦੇ ਦਾ ਕੰਮ ਹੈ ਕਿ ਉਹਨੇ 12 ਘੰਟੇ ਦੇ ਵਿੱਚ ਅੱਠਾਂ 'ਚ ਵੀਜ਼ਾ ਕਢਾ ਕੇ ਰਾਤੋਂ ਰਾਤ ਬੰਦਾ ਵੀ ਚੜ੍ਹਵਾਇਆ, ਇੱਕ ਵੀਕ ਦਾ ਵੀਜ਼ਾ ਕਢਵਾਇਆ। ਤੇ ਉਹ ਆਪਣੇ ਨਾਲ ਖਲੋਂਦੇ ਆ, ਪਿਆਰ ਕਰਦੇ ਆ, ਆਪਣੀ ਗੱਲ ਮੰਨਦੇ ਆ ਤੇ ਆਪਣੀ ਤੇ ਜਾਨ ਵੀ ਹਾਜ਼ਰ ਉਹਨਾਂ ਲਈ, ਕੋਈ ਚੱਕਰ ਹੀ ਨਹੀਂ ਇੱਦਾਂ ਦਾ।
ਨਹੀਂ, ਆਸ ਕਰਦੇ ਹਾਂ ਕੱਲ੍ਹ ਨੂੰ ਟੀਮ ਵਧੀਆ ਪ੍ਰਦਰਸ਼ਨ ਕਰੇ ਤੇ ਬਾਕੀ ਖਿਡਾਰੀ ਵੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ, ਚੜ੍ਹਦੀ ਕਲਾ ਦੇ ਵਿੱਚ ਜਿਹੜੀ ਗੇਮ ਖੇਡਣ। ਇੱਕ ਐਂਡ ਦੇ ਵਿੱਚ ਆਪਾਂ ਜਨਰਲ ਜਿਹੜੀ ਗੱਲਬਾਤ ਆ, ਥੋੜ੍ਹੀ ਜਿਹੀ ਆਪਾਂ ਕਰਨੀ ਹੈਗੀ ਆ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਥੋੜ੍ਹੇ ਜਿਹੇ ਗੜਬੜ ਹੋਈ, ਉਸ ਟਾਈਮ ਦੇ ਵਿੱਚ ਕਬੱਡੀ ਖਿਡਾਰੀਆਂ ਦੇ ਦਿਮਾਗ ਦੇ ਵਿੱਚ ਵੀ ਆਇਆ ਪਤਾ ਨਹੀਂ ਕੁਛ ਹੋ ਜਾਣਾ ਹੈਗਾ ਸਾਡੀ ਟੀਮ ਦੇ ਬਾਰੇ?
ਭਾਜੀ, ਪਹਿਲੀ ਗੱਲ ਤੇ ਇਹ ਆ ਕਿ ਉਹ ਸਰਕਾਰਾਂ ਦਾ ਕੰਮ ਹੈ, ਉਹ 'ਚ ਤੇ ਆਪਾਂ ਇਨਵੋਲਵ ਹੁੰਦੇ ਨਹੀਂ, ਨਾ ਆਪਾਂ ਹੋਣਾ ਆ। ਲੇਕਿਨ ਰਹੀ ਗੱਲ ਪੰਜਾਬ ਲਹਿੰਦੇ ਦੀ, ਚੜ੍ਹਦੇ ਦੀ, ਅਸੀਂ ਤੇ ਨਾ ਉਹ 'ਚ ਫਰਕ ਗਿਣਦੇ, ਨਾ ਆਪਣੇ 'ਚ ਫਰਕ ਗਿਣਦੇ ਤੇ ਨਾ ਹੀ ਗਿਣਨਾ।
ਮੈਂ ਇਹ ਗੱਲ ਕਰ ਰਿਹਾ
ਉਹ ਲੇਕਿਨ ਇੰਨਾ ਕੁ ਜ਼ਰੂਰ ਦਿਸੀ ਸੀ ਗੱਲ, ਫੀਲ ਜ਼ਰੂਰ ਹੋਈ ਸੀ ਕਿ ਜੇ ਅਗਰ ਜ਼ਿਆਦਾ ਕੋਈ ਹਾਲਾਤ ਖਰਾਬ ਹੋਏ ਤੇ ਕਬੱਡੀ 'ਚ ਫਰਕ ਜ਼ਰੂਰ ਪਊਗਾ, ਕਿਉਂਕਿ ਵੇਖੋ, ਆਪਾਂ ਖਵਾਹਿਸ਼ ਰੱਖਦੇ ਆ ਸਾਰੇ ਪਲੇਅਰ ਕਿ ਅਸੀਂ ਇੰਡੀਆ ਜਾ ਕੇ ਖੇਡੀਏ ਤੇ ਇੰਡੀਆ ਵਾਲੇ ਸਾਡੇ ਆ ਕੇ ਤੇ ਖੇਡਣ ਤੇ ਵੱਡੇ ਇਵੈਂਟ ਹੋਣ, ਲੇਕਿਨ ਉਹਨਾਂ ਵਿੱਚ ਪ੍ਰੋਬਲਮ ਇਹਨਾਂ ਵਜ੍ਹਾ ਤੋਂ ਪੈ ਜਾਂਦੀ, ਉਹ 'ਚ ਸਾਰੇ ਡਿਸਟਰਬ ਹੋਏ, 'ਚ ਕੋਈ ਸ਼ੱਕ ਨਹੀਂ।
ਪਰ ਚੰਗੀ ਗੱਲ ਹੈਗੀ ਆ ਕਿ ਜਿਹੜੇ ਸਿੱਖ ਪੂਰੀ ਦੁਨੀਆ ਦੇ ਵਿੱਚ ਵਸਦੇ ਆ, ਉਹ ਹਮੇਸ਼ਾ ਹੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਤੁਰਨ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਵੀ ਇੱਦਾਂ ਦੀ ਕਦੇ ਕੋਈ ਗੱਲ ਨਹੀਂ ਆਊ।
ਨਹੀਂ, ਬਿਲਕੁਲ ਜੀ ਨਹੀਂ, ਬਿਲਕੁਲ ਨਹੀਂ, ਇਸ ਗੱਲ ਦੀ ਨਹੀਂ, ਕਿਉਂਕਿ ਆਪਣੇ ਦਿਲ ਮਿਲਦੇ ਆ ਤੇ ਜਦੋਂ ਦਿਲ ਮਿਲਦੇ ਹੋਣ,
ਬੋਲੀ ਜਦੋਂ ਕਹਿੰਦੇ ਨਾ ਬੋਲੀ ਮਿਲਦੀ ਹੈਗੀ ਆ ਤਾਂ ਸਾਰਾ ਕੁਝ ਹੀ ਮਿਲਦਾ।
ਸਾਰਾ ਕੁਝ ਹੀ ਮਿਲਦਾ ਹੁੰਦਾ, ਬਿਲਕੁਲ ਜੀ। ਲੇਕਿਨ ਆਪਾਂ ਤੇ ਫਿਰ ਇਹ ਗੱਲ ਦਾ ਵਿੱਚ thank you ਕਹਾਂਗੇ ਜਿੰਨੇ ਵੀ ਸਰਦਾਰ ਭਰਾ ਆ, ਚਾਹੇ ਉਹ ਇੰਡੀਆ 'ਚ ਆ, ਚਾਹੇ ਬਾਹਰ NRI ਜਿੰਨੇ ਵੀ ਬੈਠੇ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਕਬੱਡੀ ਨੂੰ ਇੱਥੋਂ ਤੱਕ ਲਿਆਂਦਾ। A to Z ਜਿੰਨੇ ਵੀ ਆ, ਆਪਾਂ ਸਾਰਿਆਂ ਦਾ thank you ਕਹਿੰਦੇ ਆ।
ਨਹੀਂ, ਇਹਦੇ ਵਿੱਚ ਇਹ ਇੱਕ ਗੱਲ ਇਹ ਵੀ ਹੈਗੀ ਹੈ ਕਿ ਜੇ ਤੁਸੀਂ ਬਾਹਰ ਬੈਠੇ ਬੰਦਿਆਂ ਦੀ ਗੱਲ ਕਰਦੇ ਹੋ, ਧੰਨਵਾਦ ਦਿੰਦੇ ਹੋ, ਤਾਂ ਜਦੋਂ ਸਾਡੀ ਸੰਗਤ ਵੀ ਜਾਂਦੀ ਹੈਗੀ ਆ ਤਾਂ ਉੱਥੇ ਦੇ ਲੋਕ ਵੀ ਪੂਰਾ ਸਤਿਕਾਰ ਦਿੰਦੇ ਹੈਗੇ ਆ।
ਵੇਖੋ ਜੀ, ਉਹ ਤੇ ਹੋਰ
ਕਿਉਂਕਿ ਮੈਂ ਆਪ ਜਾ ਕੇ ਆਇਆ ਤੇ ਮੈਂ ਆਪ ਦੇਖਿਆ।
ਹਾਂਜੀ, ਹਾਂਜੀ, ਉਹ ਤੇ ਭਾਜੀ ਹੁਣ ਮੈਂ ਤੁਸੀਂ ਕਹਿਣਾ, ਤੁਸੀਂ ਤਾਂ ਚੱਲ ਜਾਓ ਦਸਤਾਰ ਬੰਨ੍ਹ ਕੇ ਤੇ ਤੁਹਾਨੂੰ ਬੰਦਿਆਂ ਨੇ ਸੈਲਫੀ ਲੈਣੋਂ ਨਹੀਂ ਹਟਣਾ।
ਕਿਉਂਕਿ ਸਾਡੇ ਆਪਣੇ ਮਿੱਤਰ ਹੈਗੇ ਆ ਮਸੂਦ ਮੱਲ੍ਹੀ ਹੋਣੀ ਤੇ ਰੇਡੀਓ ਪ੍ਰੈਜ਼ੈਂਟਰ, ਅੱਜ ਕੱਲ੍ਹ ਅਮਰੀਕਾ ਰਹਿੰਦੇ, ਚੰਗਾ ਘੁਮਾਇਆ ਉਹਨਾਂ ਨੇ ਤੇ ਦਿਖਾਇਆ ਪੂਰਾ ਤੇ ਵਧੀਆ ਉਹ ਹੈਗਾ। ਪਰ
ਸਾਨੂੰ ਨਹੀਂ ਦੱਸਿਆ, ਜੇ ਦੱਸਦੇ ਅਸੀਂ ਚਲੋ ਵਧੀਆ ਹੀ ਕਰਨਾ ਸੀ।
ਨਹੀਂ, ਇਹ ਮੈਂ 2019 ਦੀ ਗੱਲ ਕਰਦਾ, ਇਹ ਆਪਾਂ ਬਾਅਦ ਚ ਇੱਥੇ ਆ। ਪਰ ਬੈਸਟ ਆਫ ਲੱਕ ਕੱਲ੍ਹ ਦੇ ਵਰਲਡ ਕਬੱਡੀ ਕੱਪ ਵਾਸਤੇ ਕਿ ਪਾਕਿਸਤਾਨ ਟੀਮ ਵਧੀਆ ਖੇਲੇ ਅਤੇ ਸਪੋਰਟਸਮੈਨਸ਼ਿਪ ਜਿਹੜੀ ਹੈਗੀ ਆ ਉਹ ਜਿਉਂਦੀ ਜਾਗਦੀ ਰਵੇ ਪੰਜਾਬੀ ਅਤੇ ਪਾਕਿਸਤਾਨੀਆਂ ਦੇ ਵਿਚਕਾਰ। ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਧੰਨਵਾਦ ਜੀ। ਇਹ ਸਨ ਪਾਕਿਸਤਾਨ ਟੀਮ ਦੇ ਕੈਪਟਨ ਬਿਲਾਲ ਗਿੱਲ ਹੋਣੀ, ਜਿਨ੍ਹਾਂ ਨੇ ਗੱਲਬਾਤ ਕੀਤੀ। ਆਸ ਕਰਦੇ ਹਾਂ ਕੱਲ੍ਹ ਦੇ ਜਿਹੜੇ ਮੈਚ ਹੈਗੇ ਨੇ ਉਹ ਵਧੀਆ ਹੋਣਗੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ NZ Punjabi news ਦੇ ਨਾਲ ਜੁੜੇ ਹੋ। ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਇਸ ਮੌਕੇ ਮੇਰੇ ਨਾਲ ਪਾਕਿਸਤਾਨ ਕਬੱਡੀ ਪਲੇਅਰ ਜਿਹੜੇ ਹੈਗੇ ਨੇ ਉਹ ਖੜ੍ਹੇ ਹੈਗੇ ਨੇ ਤੇ ਨਾਲ ਮੇਰੇ ਇਧਰਲੇ ਪਾਸੇ ਬਿਲਾਲ ਗਿੱਲ ਹੋਣੀ, ਕੈਪਟਨ ਜਿਹੜੇ ਹੈਗੇ ਨੇ, ਟੀਮ ਨੂੰ ਜਿਹੜਾ ਇਕੱਠਾ ਕਰਕੇ ਰੱਖਦੇ ਹੈਗੇ ਆ, ਸਾਰੀ ਇਹਨਾਂ ਦੀ ਦੇਖ ਰੇਖ ਦੇ ਥੱਲੇ ਚੱਲਦੇ ਹੈਗੇ ਆ। ਇਹਨਾਂ ਦੇ ਨਾਲ ਆਦਲ ਗਿੱਲ ਤੇ ਰਾਣਾ ਅਲੀ ਸ਼ਾਨ ਤੇ ਅਲੀ ਬੈਂਸ ਹੋਣੀ ਜਿਹੜੇ ਹੈਗੇ ਆ ਮੌਜੂਦ ਹੈਗੇ ਨੇ। ਬਿਲਾਲ ਗਿੱਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਿਲਾਲ ਜੀ, ਬਹੁਤ ਬਹੁਤ ਸਵਾਗਤ ਹੈ NZ Punjabi news ਦੇ ਉੱਤੇ।
ਜੀ, ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। Thank you ਭਾਜੀ ਬਹੁਤ ਬਹੁਤ ਜੀ ਤੁਹਾਡਾ।
ਬਿਲਾਲ ਜੀ, ਕਹਿੰਦੇ ਵੀ ਜਦੋਂ ਬਿਲਾਲ ਗਿੱਲ ਆਉਂਦਾ ਆ ਤਾਂ ਸਾਰੇ ਕਬੱਡੀ ਖਿਡਾਰੀ ਜਿਹੜੇ ਆ ਟੀਮ ਦੇ, ਪਾਕਿਸਤਾਨ ਟੀਮ ਦੇ ਐਨ ਜੁੜ ਕੇ ਖੇਲਦੇ ਹੈਗੇ ਆ। ਕਿੱਦਾਂ ਟੀਮ ਨੂੰ ਇਕੱਠੇ ਕਰਕੇ ਰੱਖਦੇ ਹੋ?
ਪਹਿਲੋਂ ਤਾਂ ਭਾਜੀ thank you ਆ ਪਲੇਅਰਾਂ ਦਾ, ਜਿਹੜੇ ਇੱਕ ਭਰਾ ਬੰਦੀ ਬਣ ਕੇ ਆਪਾਂ ਤੁਰੇ ਆ, ਇੱਕ ਟੀਮ ਬਣ ਕੇ ਤੁਰੇ ਆ। ਲੇਕਿਨ ਉਹ ਵੀ ਆਪਣੇ ਨਾਲ ਪਿਆਰ ਕਰਦੇ, ਆਪਾਂ ਵੀ ਕਰਦੇ ਆਂ, ਤਾਂ ਕਰਕੇ ਸਾਰਾ ਕੁਝ ਚੱਲਣ ਡਿਆ। ਹਾਂਜੀ ਵੀ।
ਕਿਉਂਕਿ ਮੇਨ ਉਹੀ ਹੁੰਦਾ ਨਾ ਕਿ ਕੈਪਟਨ ਨੇ ਪੂਰੀ ਟੀਮ ਨੂੰ ਲੈ ਕੇ ਨਾਲ ਚੱਲਣਾ ਹੁੰਦਾ ਆ। ਜੇ ਹੁਣ ਪਿਛਲੇ ਸੀਜ਼ਨ ਦੀ ਗੱਲ ਕੀਤੀ ਜਾਵੇ, ਜਿਹੜਾ ਹੁਣ ਚੱਲ ਰਿਹਾ ਹੈਗਾ, ਕੱਲ੍ਹ ਨੂੰ ਇੱਕ ਤਰੀਕੇ ਦੇ ਨਾਲ ਫਾਈਨਲ ਪੂਰਾ ਵੱਡਾ ਕੱਪ ਜਿਹੜਾ ਹੈਗਾ ਉਹ ਹੋਣਾ ਹੈਗਾ ਆ। ਪਾਕਿਸਤਾਨ ਦੀ ਟੀਮ ਕਿੱਦਾਂ, ਕਿਹੜੇ ਮੁਕਾਮ ਦੇ ਉੱਤੇ ਆਪਣੇ ਆਪ ਨੂੰ ਦੇਖ ਰਹੀ ਆ?
ਭਾਜੀ, ਮਿਹਨਤ ਸਾਰਿਆਂ ਕੀਤੀ ਆ, ਆਪਾਂ ਵੀ ਕੀਤੀ ਆ ਤੇ ਹਰ ਬੰਦੇ ਦੀ ਖਵਾਹਿਸ਼ ਹੁੰਦੀ ਆ ਕਿ ਮੈਂ ਹੀ ਵਿਨ ਕਰਾਂ। ਆਪਣੀ ਵੀ ਇਸੇ ਤਰ੍ਹਾਂ ਸਾਰੀ ਟੀਮ ਦੀ ਖਵਾਹਿਸ਼ ਹੈ ਅਸੀਂ ਵਿਨ ਕਰੀਏ। ਬਾਕੀ ਉਹ ਰੱਬ ਨੇ ਨਵਾਜ਼ਣਾ ਆ ਇਸ ਗਰਾਊਂਡ ਦੇ ਵਿੱਚ ਕਿ ਕਿਹਨੂੰ ਦੇ ਕੇ ਰੱਬ ਕੀ ਤੋਰਦਾ। ਤੇ ਆਪਣੀ ਦੁਆ ਇਹ ਹੀ ਆ, ਅਰਦਾਸ ਇਹ ਹੀ ਆ ਕਿ ਕਿਸੇ ਦੇ ਸੱਟ ਫੇਟ ਨਾ ਲੱਗੇ।
ਇੱਜ਼ਤ ਜ਼ਿੱਲਤ ਜੋ ਵੀ ਆ, ਉਹ ਰੱਬ ਦੇ ਹੱਥ 'ਚ ਆ, ਲੇਕਿਨ ਜਿੱਦਾਂ ਪਲੇਅਰ ਹੱਸੀ ਖੁਸ਼ੀ ਸਾਰੇ ਹੀ ਟੀਮਾਂ ਦੇ ਹੋਣ, ਉੱਦਾਂ ਹੀ ਹੱਸੀ ਖੁਸ਼ੀ ਜਾਣ। ਤੇ ਬਾਕੀ ਆਪਣਾ ਤੇ ਖੁਆਇਸ਼ ਇਹੀ ਹੈ ਕਿ ਆਪਾਂ ਵਿਨ ਕਰੀਏ। ਹਾਂਜੀ।
ਤੇ ਜੇ ਆਪਣਾ ਬਿਲਾਲ ਜੀ ਗੱਲ ਕੀਤੀ ਜਾਵੇ, ਤੁਹਾਡੇ ਧਾਵੀ ਜਿਹੜੇ ਹੈਗੇ ਨੇ ਜਾਂ ਜਿਹੜੇ ਤੁਹਾਡੇ ਸਟਾਪਰ ਹੈਗੇ ਨੇ, ਕਿੱਦਾਂ ਫਾਰਮ ਦੇ ਵਿੱਚ ਆ ਪੂਰਾ?
ਭਾਜੀ, ਆਪਣੇ ਕੋਲ ਸਟਾਪਰ ਵੀ ਪੂਰੇ ਵਧੀਆ ਨੇ ਤੇ ਰੇਡਰ ਵੀ ਪੂਰੇ ਵਧੀਆ ਨੇ ਤੇ ਉੱਤੋਂ ਸਾਡੀ ਟੀਮ ਵੀ ਆਪਸ 'ਚ ਮਤਲਬ ਤਾਲਮੇਲ ਨਾਲ ਚੱਲਦੀ ਆ। ਤੇ ਗੱਲ ਇਹ ਹੀ ਆ ਕਿ ਗੱਲ ਬਾਰ-ਬਾਰ ਹੋਈ ਜਾਂਦੀ ਕਿ ਮਤਲਬ ਇਹ ਗਰਾਊਂਡ ਰੱਬ ਨੇ ਬਖਸ਼ਣਾ ਆ ਕਿ ਰੱਬ ਕਿਹਨੂੰ ਦਿੰਦਾ। ਬਾਕੀ ਜੇ ਅਗਰ ਟੀਮ ਦੀ ਗੱਲ ਕੀਤੀ ਹੈ ਤੇ ਟੀਮ ਸਾਡੀ A1 ਆ ਤੇ ਹੈ ਵੀ ਪੂਰੀ ਤਿਆਰੀ 'ਚ ਆ ਤੇ ਬਾਕੀ ਤੁਹਾਡੇ ਭਰਾਵਾਂ ਸਾਰਿਆਂ ਦੀ ਦੁਆ ਹੋਈ ਤੇ ਰੱਬ ਰਹਿਮਤ ਵੀ ਕਰੂਗਾ ਇਨਸ਼ਾਅੱਲਾ।
ਜੇ ਥੋੜ੍ਹੇ ਪਲੇਅਰਾਂ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਧਾਵੀ ਆ ਤੇ ਕਿਹੜੇ ਕਿਹੜੇ ਜਾਫੀ ਹੈਗੇ ਆ?
ਜਾਫੀ ਭਾਜੀ ਰਾਣਾ ਅਲੀ ਸ਼ਾਨ ਆ, ਮੈਂ ਆਪ ਆ, ਅਲੀ ਜ਼ਫਰ ਕੰਬੋਹ ਆ, ਬਾਸਤ ਟਾਰਜ਼ਨ ਆ, ਉਸ ਤੋਂ ਬਾਅਦ ਭਾਜੀ ਜ਼ਫਰ ਚੈਨੀ ਆ, ਨਫੀਸ ਗੁੱਜਰ ਆ ਤੇ ਗੁਲਾਮ ਫਰੀਦ ਟੋਕਾ ਆ। ਤੇ ਜੇਹੜੇ ਰੇਡ ਲਾਈਨ ਆ, ਉਹ ਸਾਡੀ ਆ ਆਦਿਲ ਗਿੱਲ ਆ, ਕਲੀਮੁੱਲਾ ਜੱਟ ਆ, ਬਲਾਲ ਮੋਹਸਨ ਢਿੱਲੋਂ ਆ, ਉਸ ਤੋਂ ਬਾਅਦ ਮੁੰਡਾ ਕਾਸ਼ੀ ਬਲੋਚ ਆ, ਉਹ ਨਵਾਂ ਅਜ ਹੀ ਉਤਰਨ ਡਿਆ ਆ। ਤੇ ਨਾਲ ਉਹਦੇ ਭਾਜੀ ਸਲਾਨ ਵੱਟੂ ਆ, ਉਮਰ ਗੁੱਜਰ ਆ, ਜਾਬਰ ਕੰਬੋਹ ਆ ਤੇ ਰਾਣਾ ਆਤੀ। ਹਾਂਜੀ ਭਾਜੀ।
ਤੇ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਕਹਿੰਦੇ ਵੀ ਕਈ ਤੁਹਾਡੇ ਪਲੇਅਰ ਜਿਹੜੇ ਹੈਗੇ ਆ ਬੜੇ ਪਤਲੇ ਜਿਹੇ ਆ ਤੇ ਹੱਥਾਂ 'ਚੋਂ ਹੀ ਨਿਕਲ ਜਾਂਦੇ ਆ।
ਉਹ ਜ਼ਿਆਦਾ ਭਾਜੀ ਆਪਣਾ ਕਲੀਮੁੱਲਾ ਹੀ ਆ, ਸਪੀਡ ਸਟਾਰ
ਕਰੀਮੁੱਲਾ ਦੀ ਗੱਲਬਾਤ ਇਹ ਚੱਲਦੀ, ਕਹਿੰਦੇ ਵੀ ਇਹ ਦੇਖਣ ਨੂੰ ਤਾਂ ਬੜਾ ਹਲਕਾ ਜਿਹਾ ਲੱਗਦਾ ਆ, ਪਰ ਇਹ ਐਦਾਂ ਜਾਂਦਾ ਆ ਕਿ ਹਵਾ ਬਣ ਕੇ ਤੇ ਹਵਾ ਬਣ ਕੇ ਵਾਪਸ ਆ ਜਾਂਦਾ।
ਹਾਂਜੀ ਭਾਜੀ, ਇਸ ਗੱਲ 'ਚ ਉਹ ਟਾਪ ਕਲਾਸ 'ਚ ਜਾਣ ਡਿਆ, ਕੋਈ ਸ਼ੱਕ ਨਹੀਂ। ਬਾਕੀ ਇਹ ਕਿ ਮੁੰਡਾ ਵੀ ਵਧੀਆ ਆ। ਹਾਂਜੀ, ਨੇਚਰ ਵਾਈਜ਼ ਵੀ ਬੜਾ ਵਧੀਆ ਆ ਤੇ ਜੇ ਗੇਮ ਤੇ ਫਿਰ ਰੱਬ ਨੂੰ ਨਵਾਜ਼ੀ ਆ, ਉਹ ਤੇ ਸਾਰੇ ਵੇਂਹਦੇ ਆ।
ਤੇ ਹੁਣ ਕੱਲ੍ਹ ਵਾਸਤੇ ਜਿਹੜਾ ਮੈਚ ਸ਼ੁਰੂ ਹੋਣਾ ਆ, ਉਹਦੇ ਵਿੱਚ ਪਹਿਲੇ ਮੈਚਾਂ ਦੇ ਵਿੱਚ ਕਿਹੜੀ ਕਿਹੜੀ ਟੀਮ ਖੇਡ ਰਹੀ ਹੈ? ਫਿਰ ਉਹ ਤੋਂ ਸੇਮ ਹੀ ਸਾਰੇ ਪਲੇਅਰ ਖੇਡਣਗੇ?
ਹਾਂਜੀ ਭਾਜੀ, ਟੀਮ ਉਹ ਮੈਚ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਆਪਾਂ ਮੁੰਡੇ ਖਿਲਾਰਨੇ ਆ। ਅੱਛਾ। ਉਹ ਹੁਣ ਜਿਹਦੇ ਨਾਲ ਜਿੱਦਾਂ ਮੈਚ ਨਿਕਲੂਗਾ, ਉਸ ਹਿਸਾਬ ਨਾਲ ਹੀ ਮੁੰਡੇ ਖਲੋਣਗੇ ਭਾਜੀ। ਬਾਕੀ ਟੀਮ ਵਿੱਚ ਮੇਰਾ ਤੇ ਜਿਹੜਾ ਕਿਰਦਾਰ ਹੈ ਹੀ ਹੈ, ਸਭ ਤੋਂ ਬਹੁਤਾ ਕਿਰਦਾਰ ਉਹ ਆਪਾਂ ਦੱਸ ਦਈਏ ਕਿ ਭਾਈ ਬਾਸੀ ਦਾ ਆ, ਉਹਨਾਂ ਦਾ ਹੀ ਟਿੱਲ ਲੱਗਦਾ ਆ। ਆਪਣਾ ਤੇ ਚਲੋ ਜਿਹੜਾ ਹੈ ਹੀ ਹੈ ਆ। ਜੇ ਸਹੀ ਟੀਮ ਇੱਥੋਂ ਤੱਕ ਜਿਹੜੀ ਏ ਕਲਾਸ ਹੁੰਦੀ ਆ, ਉਹ ਭਾਈ ਮਨਜਿੰਦਰ ਬਾਸੀ ਦਾ ਹੀ ਕੰਮ ਆ। ਲਿਆਉਣ ਦੇ ਵਿੱਚ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ ਆ। ਚਲੋ ਲੱਭ ਸਾਨੂੰ ਜਾਂਦਾ, ਇਹ ਵੀ ਵਧੀਆ ਆ, ਲੇਕਿਨ ਭਾਈ ਬਾਸੀ ਦਾ ਬੜਾ ਹੱਥ ਹੈ ਭਾਜੀ। ਹਾਂਜੀ।
ਨਹੀਂ, ਇਹ ਤਾਂ ਹੈਗਾ ਕਿ ਜਿਹੜੇ ਪ੍ਰਮੋਟਰ ਹੈਗੇ ਨੇ, ਸਾਰਿਆਂ ਨੂੰ ਇਕੱਠੇ ਕਰਕੇ ਚੱਲਦੇ ਹੈਗੇ ਨੇ ਤੇ ਵਧੀਆ ਗੇਮਾਂ ਜਿਹੜੀਆਂ ਹੈਗੀਆਂ ਚੱਲਦੀਆਂ ਹੈਗੀਆਂ ਬੜੇ ਲੰਬੇ ਸਮੇਂ ਤੋਂ। ਹੁਣ ਲਗਭਗ 3 ਸਾਲ ਹੋ ਗਏ ਪਾਕਿਸਤਾਨ ਟੀਮ ਨਿਊਜ਼ੀਲੈਂਡ ਆ ਰਹੀ ਹੈਗੀ ਆ, ਵਧੀਆ ਇੱਕ ਤਰੀਕੇ ਦੇ ਨਾਲ ਗੱਲਬਾਤ ਬਣੀ ਹੋਈ ਹੈਗੀ ਆ।
ਭਾਜੀ, ਜੇ ਅਗਰ ਟੀਮ ਦੀ ਗੱਲ ਕਰੀਏ, ਆ ਕੇ ਜੇਹੜੀ ਵਧੀਆ ਬਣ ਕੇ ਖੇਡੀ ਆ, ਉਹ ਨਿਊਜ਼ੀਲੈਂਡ 'ਚ ਖੇਡੀ। ਵੇਖੋ, ਕੱਲ੍ਹ ਨੂੰ ਬਾਕੀ ਆ ਭਰਾ ਕਈ ਫਿਰ ਟਿਕਟੋਕਰ ਲੱਗੇ ਲੁੱਗੇ ਰਹਿੰਦੇ, ਚਲੋ ਕੋਈ ਚੱਕਰ ਨਹੀਂ, ਲੇਕਿਨ ਸਾਰੀ ਦੁਨੀਆ ਨੂੰ, ਪੂਰੇ ਵਰਲਡ ਨੂੰ ਦੇਖਦਾ। ਤੇ ਇਹ 'ਚ ਭਾਈ ਬਾਸੀ ਦਾ ਬੜਾ ਮਤਲਬ ਐਫਰਟ ਹੈ ਇਹਦੇ ਵਿੱਚ। ਐਫਰਟ ਇੱਦਾਂ ਆ ਕਿ ਬਾਸੀ ਭਾਈ ਦੀ, ਉਹ ਮੇਰੇ ਉੱਤੇ ਚਲੋ ਯਕੀਨ ਕਰਦੇ, ਚਲੋ ਉਹਨਾਂ ਦਾ ਧੰਨਵਾਦ। ਪਰ ਲੇਕਿਨ ਟੀਮ ਵੱਲੋਂ ਜੇ ਅਗਰ ਹੁਣ ਮੈਨੂੰ ਇੱਕ ਪਲੇਅਰ ਦੀ ਲੋੜ ਬਣੀ ਸੀ, ਆਪਾਂ ਖੜ੍ਹੇ ਪੈਰ ਭਾਜੀ ਦਾ ਤਰਲਾ ਮਾਰਿਆ, ਉਹਨਾਂ ਦਾ ਵੀਜ਼ਾ ਮੈਨੂੰ ਰਿਫਿਊਜ਼ ਹੋ ਗਿਆ ਸੀ। ਤੇ ਉਹੀ ਬੰਦੇ ਦਾ ਕੰਮ ਆ ਕਿ ਉਹਨੇ 12 ਘੰਟੇ ਦੇ ਵਿੱਚ ਅੱਠਾਂ 'ਚ ਵੀਜ਼ਾ ਕਢਾ ਕੇ ਰਾਤੋਂ ਰਾਤ ਬੰਦਾ ਵੀ ਚੜ੍ਹਵਾਇਆ, ਇੱਕ ਵੀਕ ਦਾ ਵੀਜ਼ਾ ਕਢਵਾਇਆ। ਤੇ ਉਹ ਆਪਣੇ ਨਾਲ ਖਲੋਂਦੇ ਆ, ਪਿਆਰ ਕਰਦੇ ਆ, ਆਪਣੀ ਗੱਲ ਮੰਨਦੇ ਆ ਤੇ ਆਪਣੀ ਤੇ ਜਾਨ ਵੀ ਹਾਜ਼ਰ ਉਹਨਾਂ ਲਈ, ਕੋਈ ਚੱਕਰ ਹੀ ਨਹੀਂ ਇੱਦਾਂ ਦਾ।
ਨਹੀਂ, ਆਸ ਕਰਦੇ ਹਾਂ ਕੱਲ੍ਹ ਨੂੰ ਟੀਮ ਵਧੀਆ ਪ੍ਰਦਰਸ਼ਨ ਕਰੇ ਤੇ ਬਾਕੀ ਖਿਡਾਰੀ ਵੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ, ਚੜ੍ਹਦੀ ਕਲਾ ਦੇ ਵਿੱਚ ਜਿਹੜੀ ਗੇਮ ਖੇਡਣ। ਇੱਕ ਐਂਡ ਦੇ ਵਿੱਚ ਆਪਾਂ ਜਨਰਲ ਜਿਹੜੀ ਗੱਲਬਾਤ ਆ, ਥੋੜ੍ਹੀ ਜਿਹੀ ਆਪਾਂ ਕਰਨੀ ਹੈਗੀ ਆ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਥੋੜ੍ਹੇ ਜਿਹੇ ਗੜਬੜ ਹੋਈ, ਉਸ ਟਾਈਮ ਦੇ ਵਿੱਚ ਕਬੱਡੀ ਖਿਡਾਰੀਆਂ ਦੇ ਦਿਮਾਗ ਦੇ ਵਿੱਚ ਵੀ ਆਇਆ ਪਤਾ ਨਹੀਂ ਕੁਛ ਹੋ ਜਾਣਾ ਹੈਗਾ ਸਾਡੀ ਟੀਮ ਦੇ ਬਾਰੇ?
ਭਾਜੀ, ਪਹਿਲੀ ਗੱਲ ਤੇ ਇਹ ਆ ਕਿ ਉਹ ਸਰਕਾਰਾਂ ਦਾ ਕੰਮ ਹੈ, ਉਹ 'ਚ ਤੇ ਆਪਾਂ ਇਨਵੋਲਵ ਹੁੰਦੇ ਨਹੀਂ, ਨਾ ਆਪਾਂ ਹੋਣਾ ਆ। ਲੇਕਿਨ ਰਹੀ ਗੱਲ ਪੰਜਾਬ ਲਹਿੰਦੇ ਦੀ, ਚੜ੍ਹਦੇ ਦੀ, ਅਸੀਂ ਤੇ ਨਾ ਉਹ 'ਚ ਫਰਕ ਗਿਣਦੇ, ਨਾ ਆਪਣੇ 'ਚ ਫਰਕ ਗਿਣਦੇ ਤੇ ਨਾ ਹੀ ਗਿਣਨਾ।
ਮੈਂ ਇਹ ਗੱਲ ਕਰ ਰਿਹਾ
ਉਹ ਲੇਕਿਨ ਇੰਨਾ ਕੁ ਜ਼ਰੂਰ ਦਿਸੀ ਸੀ ਗੱਲ, ਫੀਲ ਜ਼ਰੂਰ ਹੋਈ ਸੀ ਕਿ ਜੇ ਅਗਰ ਜ਼ਿਆਦਾ ਕੋਈ ਹਾਲਾਤ ਖਰਾਬ ਹੋਏ ਤੇ ਕਬੱਡੀ 'ਚ ਫਰਕ ਜ਼ਰੂਰ ਪਊਗਾ, ਕਿਉਂਕਿ ਵੇਖੋ, ਆਪਾਂ ਖਵਾਹਿਸ਼ ਰੱਖਦੇ ਆ ਸਾਰੇ ਪਲੇਅਰ ਕਿ ਅਸੀਂ ਇੰਡੀਆ ਜਾ ਕੇ ਖੇਡੀਏ ਤੇ ਇੰਡੀਆ ਵਾਲੇ ਸਾਡੇ ਆ ਕੇ ਤੇ ਖੇਡਣ ਤੇ ਵੱਡੇ ਈਵੈਂਟ ਹੋਣ, ਲੇਕਿਨ ਉਹਨਾਂ ਵਿੱਚ ਪ੍ਰੋਬਲਮ ਇਹਨਾਂ ਵਜ੍ਹਾ ਤੋਂ ਪੈ ਜਾਂਦੀ, ਉਹ 'ਚ ਸਾਰੇ ਡਿਸਟਰਬ ਹੋਏ, 'ਚ ਕੋਈ ਸ਼ੱਕ ਨਹੀਂ।
ਪਰ ਚੰਗੀ ਗੱਲ ਹੈਗੀ ਆ ਕਿ ਜਿਹੜੇ ਸਿੱਖ ਪੂਰੀ ਦੁਨੀਆ ਦੇ ਵਿੱਚ ਵੱਸਦੇ ਆ, ਉਹ ਹਮੇਸ਼ਾ ਹੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਤੁਰਨ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਵੀ ਇੱਦਾਂ ਦੀ ਕਦੇ ਕੋਈ ਗੱਲ ਨਹੀਂ ਆਊ।
ਨਹੀਂ, ਬਿਲਕੁਲ ਜੀ ਨਹੀਂ, ਬਿਲਕੁਲ ਨਹੀਂ, ਇਸ ਗੱਲ ਦੀ ਨਹੀਂ, ਕਿਉਂਕਿ ਆਪਣੇ ਦਿਲ ਮਿਲਦੇ ਆ ਤੇ ਜਦੋਂ ਦਿਲ ਮਿਲਦੇ ਹੋਣ,
ਬੋਲੀ ਜਦੋਂ ਕਹਿੰਦੇ ਨਾ ਬੋਲੀ ਮਿਲਦੀ ਹੈਗੀ ਆ ਤਾਂ ਸਾਰਾ ਕੁਝ ਹੀ ਮਿਲਦਾ।
ਸਾਰਾ ਕੁਝ ਹੀ ਮਿਲਦਾ ਹੁੰਦਾ, ਬਿਲਕੁਲ ਜੀ। ਲੇਕਿਨ ਆਪਾਂ ਤੇ ਫਿਰ ਇਹ ਗੱਲ ਦਾ ਵਿੱਚ thank you ਕਹਾਂਗੇ ਜਿੰਨੇ ਵੀ ਸਰਦਾਰ ਭਰਾ ਆ, ਚਾਹੇ ਉਹ ਇੰਡੀਆ 'ਚ ਆ, ਚਾਹੇ ਬਾਹਰ NRI ਜਿੰਨੇ ਵੀ ਬੈਠੇ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਕਬੱਡੀ ਨੂੰ ਇੱਥੋਂ ਤੱਕ ਲਿਆਂਦਾ। A to Z ਜਿੰਨੇ ਵੀ ਆ, ਆਪਾਂ ਸਾਰਿਆਂ ਦਾ thank you ਕਹਿੰਦੇ ਆ।
ਨਹੀਂ, ਇਹਦੇ ਵਿੱਚ ਇੱਕ ਗੱਲ ਇਹ ਵੀ ਹੈਗੀ ਹੈ ਕਿ ਜੇ ਤੁਸੀਂ ਬਾਹਰ ਬੈਠੇ ਬੰਦਿਆਂ ਦੀ ਗੱਲ ਕਰਦੇ ਹੋ, ਧੰਨਵਾਦ ਦਿੰਦੇ ਹੋ, ਤਾਂ ਜਦੋਂ ਸਾਡੀ ਸੰਗਤ ਵੀ ਜਾਂਦੀ ਹੈਗੀ ਆ ਤਾਂ ਉੱਥੇ ਦੇ ਲੋਕ ਵੀ ਪੂਰਾ ਸਤਿਕਾਰ ਦਿੰਦੇ ਹੈਗੇ ਆ।
ਵੇਖੋ ਜੀ, ਉਹ ਤੇ ਹੋਰ
ਕਿਉਂਕਿ ਮੈਂ ਆਪ ਜਾ ਕੇ ਆਇਆ ਤੇ ਮੈਂ ਆਪ ਦੇਖਿਆ।
ਹਾਂਜੀ, ਹਾਂਜੀ, ਉਹ ਤੇ ਭਾਜੀ ਹੁਣ ਮੈਂ ਤੁਸੀਂ ਕਹਿੰਦਾ, ਤੁਸੀਂ ਤਾਂ ਚੱਲ ਜਾਓ ਦਸਤਾਰ ਬੰਨ੍ਹ ਕੇ ਤੇ ਤੁਹਾਨੂੰ ਬੰਦਿਆਂ ਨੇ ਸੈਲਫੀ ਲੈਣੋਂ ਨਹੀਂ ਹਟਣਾ।
ਕਿਉਂਕਿ ਸਾਡੇ ਆਪਣੇ ਮਿੱਤਰ ਹੈਗੇ ਆ ਮਸੂਦ ਮੱਲ੍ਹੀ ਹੋਣੀ ਤੇ ਰੇਡੀਓ ਪ੍ਰੈਜ਼ੈਂਟਰ, ਅੱਜ ਕੱਲ੍ਹ ਅਮਰੀਕਾ ਰਹਿੰਦੇ, ਚੰਗਾ ਘੁਮਾਇਆ ਉਹਨਾਂ ਨੇ ਤੇ ਦਿਖਾਇਆ ਪੂਰਾ ਤੇ ਵਧੀਆ ਉਹ ਹੈਗਾ। ਪਰ
ਸਾਨੂੰ ਨਹੀਂ ਦੱਸਿਆ, ਜੇ ਦੱਸਦੇ ਅਸੀਂ ਚਲੋ ਵਧੀਆ ਹੀ ਕਰਨਾ ਸੀ।
ਨਹੀਂ, ਇਹ ਮੈਂ 2019 ਦੀ ਗੱਲ ਕਰਦਾ, ਇਹ ਆਪਾਂ ਬਾਅਦ ਚ ਇੱਥੇ ਆ। ਪਰ ਬੈਸਟ ਆਫ ਲੱਕ ਕੱਲ੍ਹ ਦੇ ਵਰਲਡ ਕਬੱਡੀ ਕੱਪ ਵਾਸਤੇ ਕਿ ਪਾਕਿਸਤਾਨ ਟੀਮ ਵਧੀਆ ਖੇਲੇ ਅਤੇ ਸਪੋਰਟਸਮੈਨਸ਼ਿਪ ਜਿਹੜੀ ਹੈਗੀ ਆ ਉਹ ਜਿਉਂਦੀ ਜਾਗਦੀ ਰਵੇ ਪੰਜਾਬੀ ਅਤੇ ਪਾਕਿਸਤਾਨੀਆਂ ਦੇ ਵਿਚਕਾਰ। ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਧੰਨਵਾਦ ਜੀ। ਇਹ ਸਨ ਪਾਕਿਸਤਾਨ ਟੀਮ ਦੇ ਕੈਪਟਨ ਬਿਲਾਲ ਗਿੱਲ ਹੋਣੀ, ਜਿਨ੍ਹਾਂ ਨੇ ਗੱਲਬਾਤ ਕੀਤੀ। ਆਸ ਕਰਦੇ ਹਾਂ ਕੱਲ੍ਹ ਦੇ ਜਿਹੜੇ ਮੈਚ ਹੈਗੇ ਨੇ ਉਹ ਵਧੀਆ ਹੋਣਗੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ NZ Punjabi news ਦੇ ਨਾਲ ਜੁੜੇ ਹੋ। ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਇਸ ਮੌਕੇ ਮੇਰੇ ਨਾਲ ਪਾਕਿਸਤਾਨ ਕਬੱਡੀ ਪਲੇਅਰ ਜਿਹੜੇ ਹੈਗੇ ਨੇ, ਉਹ ਖੜ੍ਹੇ ਹੈਗੇ ਨੇ ਤੇ ਨਾਲ ਮੇਰੇ ਇਧਰਲੇ ਪਾਸੇ ਬਿਲਾਲ ਗਿੱਲ ਹੋਣੀ, ਕੈਪਟਨ ਜਿਹੜੇ ਹੈਗੇ ਨੇ, ਟੀਮ ਨੂੰ ਜਿਹੜਾ ਇਕੱਠਾ ਕਰਕੇ ਰੱਖਦੇ ਹੈਗੇ ਆ, ਸਾਰੀ ਇਹਨਾਂ ਦੀ ਦੇਖ ਰੇਖ ਦੇ ਥੱਲੇ ਚੱਲਦੇ ਹੈਗੇ ਆ। ਇਹਨਾਂ ਦੇ ਨਾਲ ਆਦਲ ਗਿੱਲ ਤੇ ਰਾਣਾ ਅਲੀ ਸ਼ਾਨ ਤੇ ਅਲੀ ਬੈਂਸ ਹੋਣੀ ਜਿਹੜੇ ਹੈਗੇ ਆ ਮੌਜੂਦ ਹੈਗੇ ਨੇ। ਬਿਲਾਲ ਗਿੱਲ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਿਲਾਲ ਜੀ, ਬਹੁਤ ਬਹੁਤ ਸਵਾਗਤ ਹੈ NZ Punjabi news ਦੇ ਉੱਤੇ।
ਜੀ, ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। Thank you ਭਾਜੀ, ਬਹੁਤ ਬਹੁਤ ਜੀ ਤੁਹਾਡਾ।
ਬਿਲਾਲ ਜੀ, ਕਹਿੰਦੇ ਵੀ ਜਦੋਂ ਬਿਲਾਲ ਗਿੱਲ ਆਉਂਦਾ ਆ ਤਾਂ ਸਾਰੇ ਕਬੱਡੀ ਖਿਡਾਰੀ ਜਿਹੜੇ ਆ ਟੀਮ ਦੇ, ਪਾਕਿਸਤਾਨ ਟੀਮ ਦੇ ਐਨ ਜੁੜ ਕੇ ਖੇਲਦੇ ਹੈਗੇ ਆ। ਕਿੱਦਾਂ ਟੀਮ ਨੂੰ ਇਕੱਠੇ ਕਰਕੇ ਰੱਖਦੇ ਹੋ?
ਪਹਿਲੋਂ ਤਾਂ ਭਾਜੀ thank you ਆ ਪਲੇਅਰਾਂ ਦਾ, ਜਿਹੜੇ ਇੱਕ ਭਰਾ ਬੰਦੀ ਬਣ ਕੇ ਆਪਾਂ ਤੁਰੇ ਆਂ, ਇੱਕ ਟੀਮ ਬਣ ਕੇ ਤੁਰੇ ਆਂ। ਲੇਕਿਨ ਉਹ ਵੀ ਆਪਣੇ ਨਾਲ ਪਿਆਰ ਕਰਦੇ, ਆਪਾਂ ਵੀ ਕਰਦੇ ਆਂ, ਤਾਂ ਕਰਕੇ ਸਾਰਾ ਕੁਝ ਚੱਲਣ ਡਿਆ। ਹਾਂਜੀ ਬਈ।
ਕਿਉਂਕਿ ਮੇਨ ਉਹੀ ਹੁੰਦਾ ਨਾ ਕਿ ਕੈਪਟਨ ਨੇ ਪੂਰੀ ਟੀਮ ਨੂੰ ਲੈ ਕੇ ਨਾਲ ਚੱਲਣਾ ਹੁੰਦਾ ਆ। ਜੇ ਹੁਣ ਪਿਛਲੇ ਸੀਜ਼ਨ ਦੀ ਗੱਲ ਕੀਤੀ ਜਾਵੇ, ਜਿਹੜਾ ਹੁਣ ਚੱਲ ਰਿਹਾ ਹੈਗਾ, ਕੱਲ੍ਹ ਨੂੰ ਇੱਕ ਤਰੀਕੇ ਦੇ ਨਾਲ ਫਾਈਨਲ ਪੂਰਾ ਵੱਡਾ ਕੱਪ ਜਿਹੜਾ ਹੈਗਾ ਉਹ ਹੋਣਾ ਹੈਗਾ ਆ। ਪਾਕਿਸਤਾਨ ਦੀ ਟੀਮ ਕਿੱਦਾਂ, ਕਿਹੜੇ ਮੁਕਾਮ ਦੇ ਉੱਤੇ ਆਪਣੇ ਆਪ ਨੂੰ ਦੇਖ ਰਹੀ ਆ?
ਭਾਜੀ, ਮਿਹਨਤ ਸਾਰਿਆਂ ਕੀਤੀ ਆ, ਆਪਾਂ ਵੀ ਕੀਤੀ ਆ ਤੇ ਹਰ ਬੰਦੇ ਦੀ ਖਵਾਹਿਸ਼ ਹੁੰਦੀ ਆ ਕਿ ਮੈਂ ਹੀ ਵਿਨ ਕਰਾਂ। ਆਪਣੀ ਵੀ ਇਸੇ ਤਰ੍ਹਾਂ ਸਾਰੀ ਟੀਮ ਦੀ ਖਵਾਹਿਸ਼ ਹੈ ਅਸੀਂ ਵਿਨ ਕਰੀਏ। ਬਾਕੀ ਉਹ ਰੱਬ ਨੇ ਨਵਾਜ਼ਣਾ ਆ ਇਸ ਗਰਾਊਂਡ ਦੇ ਵਿੱਚ ਕਿ ਕਿਹਨੂੰ ਦੇ ਕੇ ਰੱਬ ਕੀ ਤੋਰਦਾ। ਤੇ ਆਪਣੀ ਦੁਆ ਇਹੀ ਆ, ਅਰਦਾਸ ਇਹੀ ਆ ਕਿ ਕਿਸੇ ਦੇ ਸੱਟ ਫੇਟ ਨਾ ਲੱਗੇ। ਇੱਜ਼ਤ ਜ਼ਿੱਲਤ ਜੋ ਵੀ ਆ, ਉਹ ਰੱਬ ਦੇ ਹੱਥ 'ਚ ਆ, ਲੇਕਿਨ ਜਿੱਦਾਂ ਪਲੇਅਰ ਹੱਸੀ ਖੁਸ਼ੀ ਸਾਰੇ ਹੀ ਟੀਮਾਂ ਦੇ ਹੋਣ, ਉੱਦਾਂ ਹੀ ਹੱਸੀ ਖੁਸ਼ੀ ਜਾਣ। ਤੇ ਬਾਕੀ ਆਪਾਂ ਦੀ ਖਵਾਹਿਸ਼ ਇਹੀ ਹੈ ਕਿ ਆਪਾਂ ਵਿਨ ਕਰੀਏ। ਹਾਂਜੀ।
ਤੇ ਜੇ ਆਪਣਾ ਬਿਲਾਲ ਜੀ ਗੱਲ ਕੀਤੀ ਜਾਵੇ, ਤੁਹਾਡੇ ਧਾਵੀ ਜਿਹੜੇ ਹੈਗੇ ਨੇ ਜਾਂ ਜਿਹੜੇ ਤੁਹਾਡੇ ਸਟਾਪਰ ਹੈਗੇ ਨੇ, ਕਿੱਦਾਂ ਫਾਰਮ ਦੇ ਵਿੱਚ ਆ ਪੂਰਾ?
ਭਾਜੀ, ਆਪਣੇ ਕੋਲ ਸਟਾਪਰ ਵੀ ਪੂਰੇ ਵਧੀਆ ਨੇ ਤੇ ਰੇਡਰ ਵੀ ਪੂਰੇ ਵਧੀਆ ਨੇ ਤੇ ਉੱਤੋਂ ਸਾਡੀ ਟੀਮ ਵੀ ਆਪਸ 'ਚ ਮਤਲਬ ਤਾਲਮੇਲ ਨਾਲ ਚੱਲਦੀ ਆ। ਤੇ ਗੱਲ ਇਹ ਹੀ ਆ ਕਿ ਗੱਲ ਬਾਰ-ਬਾਰ ਹੋਈ ਜਾਂਦੀ ਕਿ ਮਤਲਬ ਇਹ ਗਰਾਊਂਡ ਰੱਬ ਨੇ ਬਖਸ਼ਣਾ ਆ ਕਿ ਰੱਬ ਕਿਹਨੂੰ ਦਿੰਦਾ। ਬਾਕੀ ਜੇ ਅਗਰ ਟੀਮ ਦੀ ਗੱਲ ਕੀਤੀ ਹੈ ਤੇ ਟੀਮ ਸਾਡੀ A1 ਆ ਤੇ ਹੈ ਵੀ ਪੂਰੀ ਤਿਆਰੀ 'ਚ ਆ ਤੇ ਬਾਕੀ ਤੁਹਾਡੇ ਭਰਾਵਾਂ ਸਾਰਿਆਂ ਦੀ ਦੁਆ ਹੋਈ ਤੇ ਰੱਬ ਰਹਿਮਤ ਵੀ ਕਰੂਗਾ ਇਨਸ਼ਾਅੱਲਾ।
ਜੇ ਥੋੜ੍ਹੇ ਪਲੇਅਰਾਂ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਧਾਵੀ ਆ ਤੇ ਕਿਹੜੇ ਕਿਹੜੇ ਜਾਫੀ ਹੈਗੇ ਆ?
ਜਾਫੀ ਭਾਜੀ ਰਾਣਾ ਅਲੀ ਸ਼ਾਨ ਆ, ਮੈਂ ਆਪ ਆ, ਅਲੀ ਜ਼ਫਰ ਕੰਬੋਹ ਆ, ਬਾਸਤ ਟਾਰਜ਼ਨ ਆ, ਉਸ ਤੋਂ ਬਾਅਦ ਭਾਜੀ ਜ਼ਫਰ ਚੈਨੀ ਆ, ਨਫੀਸ ਗੁੱਜਰ ਆ ਤੇ ਗੁਲਾਮ ਫਰੀਦ ਟੋਕਾ ਆ। ਤੇ ਜਿਹੜੇ ਰੇਡ ਲਾਈਨ ਆ, ਉਹ ਸਾਡੀ ਆ ਆਦਲ ਗਿੱਲ ਆ, ਕਲੀਮੁੱਲਾ ਜੱਟ ਆ, ਬਲਾਲ ਮੋਹਸਨ ਢਿੱਲੋਂ ਆ। ਉਸ ਤੋਂ ਬਾਅਦ ਮੁੰਡਾ ਕਾਸ਼ੀ ਬਲੋਚ ਆ, ਉਹ ਨਵਾਂ ਅੱਜ ਹੀ ਉਤਰਨ ਡਿਆ ਆ। ਤੇ ਨਾਲ ਉਹਦੇ ਭਾਜੀ ਸਲਾਨ ਵੱਟੂ ਆ, ਉਮਰ ਗੁੱਜਰ ਆ, ਜਾਬਰ ਕੰਬੋਹ ਆ ਤੇ ਰਾਣਾ ਆਤੀ। ਹਾਂਜੀ ਭਾਜੀ।
ਤੇ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਕਹਿੰਦੇ ਵੀ ਕਈ ਤੁਹਾਡੇ ਪਲੇਅਰ ਜਿਹੜੇ ਹੈਗੇ ਆ ਬੜੇ ਪਤਲੇ ਜਿਹੇ ਆ ਤੇ ਹੱਥਾਂ 'ਚੋਂ ਹੀ ਨਿਕਲ ਜਾਂਦੇ ਆ।
ਉਹ ਜ਼ਿਆਦਾ ਭਾਜੀ ਆਪਣਾ ਕਲੀਮੁੱਲਾ ਹੀ ਆ, ਸਪੀਡ ਸਟਾਰ
ਕਰੀਮੁੱਲਾ ਦੀ ਗੱਲਬਾਤ ਇਹ ਚੱਲਦੀ, ਕਹਿੰਦੇ ਵੀ ਇਹ ਦੇਖਣ ਨੂੰ ਤਾਂ ਬੜਾ ਹਲਕਾ ਜਿਹਾ ਲੱਗਦਾ ਆ, ਪਰ ਇਹ ਐਦਾਂ ਜਾਂਦਾ ਆ ਕਿ ਹਵਾ ਬਣ ਕੇ ਤੇ ਹਵਾ ਬਣ ਕੇ ਵਾਪਸ ਆ ਜਾਂਦਾ।
ਹਾਂਜੀ ਭਾਜੀ, ਇਸ ਗੱਲ 'ਚ ਉਹ ਟਾਪ ਕਲਾਸ 'ਚ ਜਾਣ ਡਿਆ, ਕੋਈ ਸ਼ੱਕ ਨਹੀਂ। ਬਾਕੀ ਇਹ ਕਿ ਮੁੰਡਾ ਵੀ ਵਧੀਆ ਆ। ਹਾਂਜੀ, ਨੇਚਰ ਵਾਈਜ਼ ਵੀ ਬੜਾ ਵਧੀਆ ਆ ਤੇ ਜੇ ਗੇਮ ਤੇ ਫਿਰ ਰੱਬ ਨੂੰ ਨਵਾਜ਼ੀ ਆ, ਉਹ ਤੇ ਸਾਰੇ ਵੇਂਹਦੇ ਆ।
ਤੇ ਹੁਣ ਕੱਲ੍ਹ ਵਾਸਤੇ ਜਿਹੜਾ ਮੈਚ ਸ਼ੁਰੂ ਹੋਣਾ ਆ, ਉਹਦੇ ਵਿੱਚ ਪਹਿਲੇ ਮੈਚਾਂ ਦੇ ਵਿੱਚ ਕਿਹੜੀ ਕਿਹੜੀ ਟੀਮ ਖੇਡ ਰਹੀ ਹੈ? ਫਿਰ ਉਹ ਤੋਂ ਸੇਮ ਹੀ ਸਾਰੇ ਪਲੇਅਰ ਖੇਡਣਗੇ?
ਹਾਂਜੀ ਭਾਜੀ, ਟੀਮ ਉਹ ਮੈਚ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਆਪਾਂ ਮੁੰਡੇ ਖਿਲਾਰਨੇ ਆ। ਅੱਛਾ। ਉਹ ਹੁਣ ਜਿਹਦੇ ਨਾਲ ਜਿੱਦਾਂ ਮੈਚ ਨਿਕਲੂਗਾ, ਉਸ ਹਿਸਾਬ ਨਾਲ ਹੀ ਮੁੰਡੇ ਖਲੋਣਗੇ ਭਾਜੀ। ਬਾਕੀ ਟੀਮ ਵਿੱਚ ਮੇਰਾ ਤੇ ਜਿਹੜਾ ਕਿਰਦਾਰ ਹੈ ਹੀ ਹੈ, ਸਭ ਤੋਂ ਬਹੁਤਾ ਕਿਰਦਾਰ ਉਹ ਆਪਾਂ ਦੱਸ ਦਈਏ ਕਿ ਭਾਈ ਬਾਸੀ ਦਾ ਆ, ਉਹਨਾਂ ਦਾ ਹੀ ਟਿੱਲ ਲੱਗਦਾ ਆ। ਆਪਣਾ ਤੇ ਚਲੋ ਜਿਹੜਾ ਹੈ ਹੀ ਹੈ ਆ। ਜੇ ਸਹੀ ਟੀਮ ਇੱਥੋਂ ਤੱਕ ਜਿਹੜੀ ਏ ਕਲਾਸ ਹੁੰਦੀ ਆ, ਉਹ ਭਾਈ ਮਨਜਿੰਦਰ ਬਾਸੀ ਦਾ ਹੀ ਕੰਮ ਆ। ਲਿਆਉਣ ਦੇ ਵਿੱਚ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ ਆ। ਚਲੋ ਲੱਭ ਸਾਨੂੰ ਜਾਂਦਾ, ਇਹ ਵੀ ਵਧੀਆ ਆ, ਲੇਕਿਨ ਭਾਈ ਬਾਸੀ ਦਾ ਬੜਾ ਹੱਥ ਹੈ ਭਾਜੀ। ਹਾਂਜੀ।
ਨਹੀਂ, ਇਹ ਤਾਂ ਹੈਗਾ ਕਿ ਜਿਹੜੇ ਪ੍ਰਮੋਟਰ ਹੈਗੇ ਨੇ, ਸਾਰਿਆਂ ਨੂੰ ਇਕੱਠੇ ਕਰਕੇ ਚੱਲਦੇ ਹੈਗੇ ਨੇ ਤੇ ਵਧੀਆ ਗੇਮਾਂ ਜਿਹੜੀਆਂ ਹੈਗੀਆਂ ਚੱਲਦੀਆਂ ਹੈਗੀਆਂ ਬੜੇ ਲੰਬੇ ਸਮੇਂ ਤੋਂ। ਹੁਣ ਲਗਭਗ 3 ਸਾਲ ਹੋ ਗਏ ਪਾਕਿਸਤਾਨ ਟੀਮ ਨਿਊਜ਼ੀਲੈਂਡ ਆ ਰਹੀ ਹੈਗੀ ਆ, ਵਧੀਆ ਇੱਕ ਤਰੀਕੇ ਦੇ ਨਾਲ ਗੱਲਬਾਤ ਬਣੀ ਹੋਈ ਹੈਗੀ ਆ।
ਭਾਜੀ, ਜੇ ਅਗਰ ਟੀਮ ਦੀ ਗੱਲ ਕਰੀਏ, ਆ ਕੇ ਜਿਹੜੀ ਵਧੀਆ ਬਣ ਕੇ ਖੇਡੀ ਆ, ਉਹ ਨਿਊਜ਼ੀਲੈਂਡ 'ਚ ਖੇਡੀ। ਵੇਖੋ, ਕੱਲ੍ਹ ਨੂੰ ਬਾਕੀ ਆ ਭਰਾ ਕਈ ਫਿਰ ਟਿਕਟੋਕਰ ਲੱਗੇ ਲੁੱਗੇ ਰਹਿੰਦੇ, ਚਲੋ ਕੋਈ ਚੱਕਰ ਨਹੀਂ, ਲੇਕਿਨ ਸਾਰੀ ਦੁਨੀਆ ਨੂੰ, ਪੂਰੇ ਵਰਲਡ ਨੂੰ ਦੇਖਦਾ। ਤੇ ਇਹ 'ਚ ਭਾਈ ਬਾਸੀ ਦਾ ਬੜਾ ਮਤਲਬ ਐਫਰਟ ਹੈ ਇਹਦੇ ਵਿੱਚ। ਐਫਰਟ ਇੱਦਾਂ ਆ ਕਿ ਬਾਸੀ ਭਾਈ ਦੀ, ਉਹ ਮੇਰੇ ਉੱਤੇ ਚਲੋ ਯਕੀਨ ਕਰਦੇ, ਚਲੋ ਉਹਨਾਂ ਦਾ ਧੰਨਵਾਦ। ਪਰ ਲੇਕਿਨ ਟੀਮ ਵੱਲੋਂ ਜੇ ਅਗਰ ਹੁਣ ਮੈਨੂੰ ਇੱਕ ਪਲੇਅਰ ਦੀ ਲੋੜ ਬਣੀ ਸੀ, ਆਪਾਂ ਖੜ੍ਹੇ ਪੈਰ ਭਾਜੀ ਦਾ ਤਰਲਾ ਮਾਰਿਆ, ਉਹਨਾਂ ਦਾ ਵੀਜ਼ਾ ਮੈਨੂੰ ਰਿਫਿਊਜ਼ ਹੋ ਗਿਆ ਸੀ। ਤੇ ਉਹੀ ਬੰਦੇ ਦਾ ਕੰਮ ਹੈ ਕਿ ਉਹਨੇ 12 ਘੰਟੇ ਦੇ ਵਿੱਚ ਅੱਠਾਂ 'ਚ ਵੀਜ਼ਾ ਕਢਾ ਕੇ ਰਾਤੋਂ ਰਾਤ ਬੰਦਾ ਵੀ ਚੜ੍ਹਵਾਇਆ, ਇੱਕ ਵੀਕ ਦਾ ਵੀਜ਼ਾ ਕਢਵਾਇਆ। ਤੇ ਉਹ ਆਪਣੇ ਨਾਲ ਖਲੋਂਦੇ ਆ, ਪਿਆਰ ਕਰਦੇ ਆ, ਆਪਣੀ ਗੱਲ ਮੰਨਦੇ ਆ ਤੇ ਆਪਣੀ ਤੇ ਜਾਨ ਵੀ ਹਾਜ਼ਰ ਉਹਨਾਂ ਲਈ, ਕੋਈ ਚੱਕਰ ਹੀ ਨਹੀਂ ਇੱਦਾਂ ਦਾ।
ਨਹੀਂ, ਆਸ ਕਰਦੇ ਹਾਂ ਕੱਲ੍ਹ ਨੂੰ ਟੀਮ ਵਧੀਆ ਪ੍ਰਦਰਸ਼ਨ ਕਰੇ ਤੇ ਬਾਕੀ ਖਿਡਾਰੀ ਵੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ, ਚੜ੍ਹਦੀ ਕਲਾ ਦੇ ਵਿੱਚ ਜਿਹੜੀ ਗੇਮ ਖੇਡਣ। ਇੱਕ ਐਂਡ ਦੇ ਵਿੱਚ ਆਪਾਂ ਜਨਰਲ ਜਿਹੜੀ ਗੱਲਬਾਤ ਆ, ਥੋੜ੍ਹੀ ਜਿਹੀ ਆਪਾਂ ਕਰਨੀ ਹੈਗੀ ਆ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਥੋੜ੍ਹੇ ਜਿਹੇ ਗੜਬੜ ਹੋਈ, ਉਸ ਟਾਈਮ ਦੇ ਵਿੱਚ ਕਬੱਡੀ ਖਿਡਾਰੀਆਂ ਦੇ ਦਿਮਾਗ ਦੇ ਵਿੱਚ ਵੀ ਆਇਆ ਪਤਾ ਨਹੀਂ ਕੁਛ ਹੋ ਜਾਣਾ ਹੈਗਾ ਸਾਡੀ ਟੀਮ ਦੇ ਬਾਰੇ?
ਭਾਜੀ, ਪਹਿਲੀ ਗੱਲ ਤੇ ਇਹ ਆ ਕਿ ਉਹ ਸਰਕਾਰਾਂ ਦਾ ਕੰਮ ਹੈ, ਉਹ 'ਚ ਤੇ ਆਪਾਂ ਇਨਵੋਲਵ ਹੁੰਦੇ ਨਹੀਂ, ਨਾ ਆਪਾਂ ਹੋਣਾ ਆ। ਲੇਕਿਨ ਰਹੀ ਗੱਲ ਪੰਜਾਬ ਲਹਿੰਦੇ ਦੀ, ਚੜ੍ਹਦੇ ਦੀ, ਅਸੀਂ ਤੇ ਨਾ ਉਹ 'ਚ ਫਰਕ ਗਿਣਦੇ, ਨਾ ਆਪਣੇ 'ਚ ਫਰਕ ਗਿਣਦੇ ਤੇ ਨਾ ਹੀ ਗਿਣਨਾ।
ਮੈਂ ਇਹ ਗੱਲ ਕਰ ਰਿਹਾ
ਉਹ ਲੇਕਿਨ ਇੰਨਾ ਕੁ ਜ਼ਰੂਰ ਦਿਸੀ ਸੀ ਗੱਲ, ਫੀਲ ਜ਼ਰੂਰ ਹੋਈ ਸੀ ਕਿ ਜੇ ਅਗਰ ਜ਼ਿਆਦਾ ਕੋਈ ਹਾਲਾਤ ਖਰਾਬ ਹੋਏ ਤੇ ਕਬੱਡੀ 'ਚ ਫਰਕ ਜ਼ਰੂਰ ਪਊਗਾ, ਕਿਉਂਕਿ ਵੇਖੋ, ਆਪਾਂ ਖਵਾਹਿਸ਼ ਰੱਖਦੇ ਆ ਸਾਰੇ ਪਲੇਅਰ ਕਿ ਅਸੀਂ ਇੰਡੀਆ ਜਾ ਕੇ ਖੇਡੀਏ ਤੇ ਇੰਡੀਆ ਵਾਲੇ ਸਾਡੇ ਆ ਕੇ ਤੇ ਖੇਡਣ ਤੇ ਵੱਡੇ ਈਵੈਂਟ ਹੋਣ, ਲੇਕਿਨ ਉਹਨਾਂ ਵਿੱਚ ਪ੍ਰੋਬਲਮ ਇਹਨਾਂ ਵਜ੍ਹਾ ਤੋਂ ਪੈ ਜਾਂਦੀ, ਉਹ 'ਚ ਸਾਰੇ ਡਿਸਟਰਬ ਹੋਏ, 'ਚ ਕੋਈ ਸ਼ੱਕ ਨਹੀਂ।
ਪਰ ਚੰਗੀ ਗੱਲ ਹੈਗੀ ਆ ਕਿ ਜਿਹੜੇ ਸਿੱਖ ਪੂਰੀ ਦੁਨੀਆ ਦੇ ਵਿੱਚ ਵਸਦੇ ਆ, ਉਹ ਹਮੇਸ਼ਾ ਹੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਤੁਰਨ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਵੀ ਇਦਾਂ ਦੀ ਕਦੇ ਕੋਈ ਗੱਲ ਨਹੀਂ ਆਊ।
ਨਹੀਂ, ਬਿਲਕੁਲ ਜੀ ਨਹੀਂ, ਬਿਲਕੁਲ ਨਹੀਂ, ਇਸ ਗੱਲ ਦੀ ਨਹੀਂ, ਕਿਉਂਕਿ ਆਪਣੇ ਦਿਲ ਮਿਲਦੇ ਆ ਤੇ ਜਦੋਂ ਦਿਲ ਮਿਲਦੇ ਹੋਣ।
ਬੋਲੀ ਜਦੋਂ ਕਹਿੰਦੇ ਨਾ ਬੋਲੀ ਮਿਲਦੀ ਹੈਗੀ ਆ ਤਾਂ ਸਾਰਾ ਕੁਝ ਹੀ ਮਿਲਦਾ।
ਸਾਰਾ ਕੁਝ ਹੀ ਮਿਲਦਾ ਹੁੰਦਾ, ਬਿਲਕੁਲ ਜੀ। ਲੇਕਿਨ ਆਪਾਂ ਤੇ ਫਿਰ ਇਹ ਗੱਲ ਦਾ ਵਿੱਚ thank you ਕਹਾਂਗੇ ਜਿੰਨੇ ਵੀ ਸਰਦਾਰ ਭਰਾ ਆ, ਚਾਹੇ ਉਹ ਇੰਡੀਆ 'ਚ ਆ, ਚਾਹੇ ਬਾਹਰ NRI ਜਿੰਨੇ ਵੀ ਬੈਠੇ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਕਬੱਡੀ ਨੂੰ ਇੱਥੋਂ ਤੱਕ ਲਿਆਂਦਾ। A to Z ਜਿੰਨੇ ਵੀ ਆ, ਆਪਾਂ ਸਾਰਿਆਂ ਦਾ thank you ਕਹਿੰਦੇ ਆ।
ਨਹੀਂ, ਇਹਦੇ ਵਿੱਚ ਇਹ ਇੱਕ ਗੱਲ ਇਹ ਵੀ ਹੈਗੀ ਹੈ ਕਿ ਜੇ ਤੁਸੀਂ ਬਾਹਰ ਬੈਠੇ ਬੰਦਿਆਂ ਦੀ ਗੱਲ ਕਰਦੇ ਹੋ, ਧੰਨਵਾਦ ਦਿੰਦੇ ਹੋ, ਤਾਂ ਜਦੋਂ ਸਾਡੀ ਸੰਗਤ ਵੀ ਜਾਂਦੀ ਹੈਗੀ ਆ ਤਾਂ ਉੱਥੇ ਦੇ ਲੋਕ ਵੀ ਪੂਰਾ ਸਤਿਕਾਰ ਦਿੰਦੇ ਹੈਗੇ ਆ।
ਵੇਖੋ ਜੀ, ਉਹ ਤੇ ਹੋਰ
ਕਿਉਂਕਿ ਮੈਂ ਆਪ ਜਾ ਕੇ ਆਇਆ ਤੇ ਮੈਂ ਆਪ ਦੇਖਿਆ।
ਹਾਂਜੀ ਹਾਂਜੀ, ਉਹ ਤੇ ਭਾਜੀ ਹੁਣ ਮੈਂ ਤੁਸੀਂ ਕਹਿੰਦਾ, ਤੁਸੀਂ ਤਾਂ ਚੱਲ ਜਾਓ ਦਸਤਾਰ ਬੰਨ੍ਹ ਕੇ ਤੇ ਤੁਹਾਨੂੰ ਬੰਦਿਆਂ ਨੇ ਸੈਲਫੀ ਲੈਣੋਂ ਨਹੀਂ ਹਟਣਾ।
ਕਿਉਂਕਿ ਸਾਡੇ ਆਪਣੇ ਮਿੱਤਰ ਹੈਗੇ ਆ ਮਸੂਦ ਮੱਲ੍ਹੀ ਹੋਣੀ ਤੇ ਰੇਡੀਓ ਪ੍ਰੈਜ਼ੈਂਟਰ, ਅੱਜ ਕੱਲ੍ਹ ਅਮਰੀਕਾ ਰਹਿੰਦੇ, ਚੰਗਾ ਘੁਮਾਇਆ ਉਹਨਾਂ ਨੇ ਤੇ ਦਿਖਾਇਆ ਪੂਰਾ ਤੇ ਵਧੀਆ ਉਹ ਹੈਗਾ। ਪਰ
ਸਾਨੂੰ ਨਹੀਂ ਦੱਸਿਆ, ਜੇ ਦੱਸਦੇ ਅਸੀਂ ਚਲੋ ਵਧੀਆ ਹੀ ਕਰਨਾ ਸੀ।
ਨਹੀਂ, ਇਹ ਮੈਂ 2019 ਦੀ ਗੱਲ ਕਰਦਾ, ਇਹ ਆਪਾਂ ਬਾਅਦ ਚ ਇੱਥੇ ਆ। ਪਰ ਬੈਸਟ ਆਫ ਲੱਕ ਕੱਲ੍ਹ ਦੇ ਵਰਲਡ ਕਬੱਡੀ ਕੱਪ ਵਾਸਤੇ ਕਿ ਪਾਕਿਸਤਾਨ ਟੀਮ ਵਧੀਆ ਖੇਲੇ ਅਤੇ ਸਪੋਰਟਸਮੈਨਸ਼ਿਪ ਜਿਹੜੀ ਹੈਗੀ ਆ ਉਹ ਜਿਉਂਦੀ ਜਾਗਦੀ ਰਵੇ ਪੰਜਾਬੀ ਅਤੇ ਪਾਕਿਸਤਾਨੀਆਂ ਦੇ ਵਿਚਕਾਰ। ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਧੰਨਵਾਦ ਜੀ। ਇਹ ਸਨ ਪਾਕਿਸਤਾਨ ਟੀਮ ਦੇ ਕੈਪਟਨ ਬਿਲਾਲ ਗਿੱਲ ਹੋਣੀ, ਜਿਨ੍ਹਾਂ ਨਾਲ ਗੱਲਬਾਤ ਕੀਤੀ।